ਮੇਰੀ ਗੱਲ ਸੁਣ, ਲੱਗੇ ਹੁਣ ਬੱਚਾ ਫੜਨਾ ਫਿਰ ਤੇਰੀ ਮਰਜ਼ੀ।
ਨਾ ਨਾ, ਇਹ ਓਏ ਇੱਥੇ ਨਹੀਂ ਹੋਣੀ ਮੋਟੇ ਫਾਇਦਾ।
ਤੇਰੇ ਸਿਰ ਦੀ ਸੌ ਮੈਂ ਬਾਹਲੇ ਉੱਤੋਂ ਦੀ ਕਹਤਾ ਗੁੰਜਾਇਸ਼ ਤੋਂ ਲੈ। ਉਹ ਪਰੇ ਹੋ ਜਾ, ਮੈਂ ਤਾਂ ਪਾਸ ਕਰ ਲੈਣ ਦੇ, ਪਰੇ ਪਰੇ ਹੋ ਜਾ।
ਪਾਸ
ਆ ਯਾਰ।
ਓਏ ਨਹੀਂ ਹੁੰਦੀ।
ਪਰੇ ਦਾ
ਤੇਰੀ ਸੌ ਜੇ ਹੁੰਦੀ ਮੈਂ ਤੈਨੂੰ ਕਹਿ।
ਓਏ ਇਧਰ ਆ, ਉਰੇ ਕਰ ਲੈਣ ਦੇ ਭੈਣ ਦੇ ਵੀਰਾ।
ਤੂੰ ਐ ਤਾਂ ਫਰੀ ਲੈ ਜਾ ਭੈਣ ਦੀ ਲਵੇ।
ਲੈ ਵੀ ਮਿੱਤਰੋ, ਆਪਾਂ ਨਾ ਅੱਜ ਮਾਨਸਾ ਮੰਡੀ ਤੋਂ ਤੁਹਾਨੂੰ ਮੱਝ ਤੋਰ ਕੇ ਦਿਖਾਉਣੇ ਆ ਤੇ ਚੰਗੇ ਹਵਾਨੇ ਵਾਲੀ ਆ। ਤੁਰਦੀ ਨੂੰ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਤੇ ਬਾਕੀ ਪੂਰੀ ਡਿਟੇਲ ਬਾਈ ਤੋਂ ਲੈ ਕੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਦੋਸਤ ਮਿੱਤਰ ਉਹਨਾਂ ਦਾ ਫਾਇਦਾ ਹੋ ਸਕਦਾ ਦੇਖ ਕੇ, ਤੇ ਚੈਨਲ ਨੂੰ ਆਪਣੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਭਰਾ ਦੇਖਦੇ ਆ। ਬਾਕੀ ਘੰਟੀ ਦਾ ਬਟਨ ਜਿਹੜਾ ਆਲ ਤੇ ਪ੍ਰੈਸ ਕਰ ਲਿਓ ਤਾਂ ਨੋਟੀਫਿਕੇਸ਼ਨ ਹਰੇਕ ਵੀਡੀਓ ਤੁਹਾਨੂੰ ਮਿਲਦਾ ਰਹੂਗਾ। ਤੇ ਥਣ ਥੁਣਾਂ ਦੀ ਜਿਹੜੀ ਬਣਤਰ ਆ ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਬਣਾਵਟ ਦੀ ਗੱਲ ਕਰੀਏ ਤੇ ਬਾਕੀ ਮਹੀਨੇ ਦੇ ਗੇੜ ਸੂਈ ਹੋਊਗੀ ਹਨਾ। ਬਾਕੀ ਸਾਰੀ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਤੇ ਮਾਨਸਾ ਮੰਡੀ ਦੇ ਆਪਾਂ ਜਿਹੜੀ ਵੀਡੀਓ ਹਰ ਸ਼ੁੱਕਰਵਾਰ ਦੀ ਤਰ੍ਹਾਂ ਬਣਾਉਣੇ ਹੁੰਦੇ ਆ ਤੇ ਅੱਜ ਵੀ ਹਜੇ ਮੰਡੀ ਸਵੇਰ ਦਾ ਟਾਈਮ ਆ, ਭਰਨ ਲੱਗੀ ਹੋਈ ਆ ਤੇ ਬਾਕੀ ਪੂਰੀ ਮੰਡੀ ਤੇ ਤੁਹਾਨੂੰ ਡਿਟੇਲ ਲੈ ਕੇ ਦੇਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਨਾਮ ਬਿੱਟੂ ਹੈ ਜੀ।
ਮਿੱਠੂ?
ਬਿੱਟੂ ਜੀ।
ਬਿੱਟੂ।
ਹਾਂਜੀ।
ਠੀਕ ਆ, ਤੇ ਬਿੱਟੂ ਬਾਈ ਪਿੰਡ ਕਿਹੜਾ?
ਪਿੰਡ ਪਟਾਲ ਕਲਾਂ ਜੀ।
ਪਟਾਲ ਕਲਾਂ।
ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ। ਠੀਕ ਆ, ਤੇ ਬਿੱਟੂ ਬਾਈ ਕਿੰਨਾ ਕਿੰਨਵੇਂ ਸੂਏ ਝੋਟੀ?
ਇਹ ਤੀਜੇ ਸੂਏ ਜੀ।
ਤੀਜੇ ਸੂਏ?
ਹਾਂਜੀ ਹਾਂ।
ਠੀਕ ਹੈ, ਤੇ ਕਹਿ ਕਿਦਾਂ ਸੂਏ ਬਾਈ?
ਸੂਈ ਨੂੰ ਹੋ ਗਏ 20 ਦਿਨ ਜੀ ਅੱਜ।
20 ਦਿਨ। ਤੇ ਦੁੱਧ ਬਾਈ ਕਿੰਨਾ ਕੁ ਤਿਆਰ ਆ?
ਦੁੱਧ ਹੈਗਾ ਹੁਣ 12-13 ਲੀਟਰ ਜੀ।
ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਦੱਸਿਓ ਬਾਈ।
ਨੰਬਰ 98156 ਜੀ।
ਜੀ।
30731।
ਠੀਕ ਆ, ਤੇ ਬਿੱਟੂ ਬਾਈ ਅੱਜ ਦੇ ਹਿਸਾਬ ਰੇਟ ਕੀ ਕਰਤਾ?
ਰੇਟ ਇਹਦਾ 1.25 ਹੈ ਜੀ।
1,25,000।
ਹਾਂਜੀ ਹਾਂ।
ਮਾਨਤਾਨ ਹੋ ਜੂ ਮੌਕੇ ਤੇ?
ਮਾਨਤਾਨ ਹੋ ਜੂ ਮੌਕੇ ਤੇ।
ਠੀਕ ਆ, ਲੈ ਵੀ ਮਿੱਤਰੋ ਬਿੱਟੂ ਨਾਲ ਸੰਪਰਕ ਕਰ ਲਿਓ। ਪਿੰਡ ਆ ਪਟਾਲ, ਜ਼ਿਲ੍ਹਾ ਸੰਗਰੂਰ ਆ ਤੇ 12 ਤਿਆਰ ਆ ਬਾਈ ਪੂਰਾ?
ਹਾਂਜੀ ਹਾਂ, 12 ਲੀਟਰ ਤੇ।
12 ਲੀਟਰ ਤਿਆਰ ਆ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ।
ਮਾਨਸਾ ਮੰਡੀ ਦੇ ਉੱਤੇ ਖੜੇ ਆ। ਤੇ ਹੋਰ ਵੀ ਹੁੰਦੇ ਆ ਬਾਈ ਆਪਣੇ ਕੋਲੇ ਘਰੇ?
ਹਾਂ, ਉਹ ਖੜੀਆਂ ਦੋ ਮੱਝਾਂ ਕਰੇ ਵੀ ਬਾਕੀ ਹੈਗੇ।
ਠੀਕ ਆ, ਆ ਵੀ ਆਪਣੀਆਂ ਨੇ। ਲਓ ਜੀ, ਇੱਕ ਆਪਾਂ ਬਾਈ ਦੇ ਹੋਰ ਚੰਗੀ ਝੋਟੀ ਇਹ ਵੀ ਤੋਰ ਕੇ ਦਿਖਾ ਦਈਏ। ਤੇ ਪਿੱਠ ਪੁੜੇ ਦੀ ਜੇ ਆਪਾਂ ਗੱਲ ਕਰੀ ਤਾਂ ਚੰਗੀ ਆ ਨਾ, ਅਡਰ ਦੀ ਸ਼ੇਪ ਵੀ ਸੋਹਣੀ ਆ।
ਦੂਜੇ ਸੂਏ।
ਮੋੜ ਦਾ ਬਾਈ, ਮੋੜ ਦਾ। ਤੇ ਬਾਕੀ ਸਿੰਗਾਂ ਸੁੰਗਾਂ ਦੀ ਗੱਲ ਕਰੀਏ ਹਨਾ, ਝੋਟੀ ਸਕੀਨ ਆ, ਉੱਚੇ ਲੰਮੇ ਕੱਦ ਕਾਠ ਵਾਲੀ ਆ। ਬੰਨ ਦੇ ਬਾਈ। ਤੇ ਬਾਕੀ ਆਪਾਂ ਬਾਈ ਤੋਂ ਇਹਦੀ ਵੀ ਡਿਟੇਲ ਲੈ ਕੇ ਦਿੰਨੇ ਆ। ਤੇ ਬਾਕੀ ਸਵੇਰ ਸਵੇਰ ਦਾ ਟਾਈਮ ਹਜੇ ਮੰਡੀ ਤੇ ਪਹੁੰਚੇ ਹੋਏ ਨੇ ਤੇ ਗੱਲਬਾਤ ਇਹਦੇ ਵੀ ਕਰਦੇ ਆ। ਤਾਜ਼ੀ ਸੂਈ ਹੈ ਇਹ ਵੀ।
ਹਾਂਜੀ।
ਤੇ ਬਿੱਟੂ ਬਾਈ ਇਹ ਝੋਟੀ ਦੀ ਗੱਲ ਕਰੀਏ, ਇਹ ਕਿਵੇਂ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਠੀਕ ਆ, ਤੇ ਬਾਈ ਕਹਿ ਦਿਨ ਹੋ ਗਏ ਹੁਣ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ 10 ਦਿਨ ਜੀ। 10 ਦਿਨ।
10 ਦਿਨ।
ਹਾਂਜੀ।
ਠੀਕ ਆ, ਆ ਬੱਚੇ ਦਾ?
ਹਾਂਜੀ, ਆ ਬੱਚਾ ਛੋਟਾ ਜੀ।
ਠੀਕ ਆ, ਤੇ ਬਾਈ ਦੁੱਧ ਕਿੰਨਾ ਕੁ ਫਿਰ ਵਾਲਾ?
ਦੁੱਧ ਹੈਗਾ ਇਸ ਲਈ 12 ਲੀਟਰ ਤਿਆਰੀ।
12। ਠੀਕ ਆ, ਤੇ ਬਿੱਟੂ ਇਹਦਾ ਰੇਟ ਬਾਈ ਕੀ ਕਰਤਾ?
ਹਾਂਜੀ, ਦੋ ਟਾਈਮ ਚੋ ਕੇ ਦੇ ਦਾਂਗੇ। ਇਹਦਾ ਵੀ 1.25 ਲੱਖ ਹੈ ਜੀ।
1.25 ਲੱਖ ਆ।
ਸਵਾ ਸਵਾ।
ਮਾਨਤਾਨ ਹੋਊ?
ਹਾਂ ਜੀ, ਮੌਕੇ ਤੇ ਮਾਨਤਾ।
ਠੀਕ ਆ, ਤੇ ਆ ਤੀਜੀ ਵੀ ਆਪਣੀ ਆ?
ਤੀਜੀ ਵੀ ਆਪਣੀ।
ਠੀਕ ਆ, ਤੇ ਆ 3 ਨੰਬਰ ਵਾਲੀ ਵੀ ਤੁਰਦੀ ਦੇਖ ਲਓ ਨਾ, ਥਣ ਥੁਣ ਇਹਦਾ ਬਈ ਬਹੁਤ ਸੋਹਣਾ ਗਾ।
ਹਾਂ, ਇਹ ਥੱਲੇ ਵੀ ਹੈਗੇ 12 ਤੇ।
ਤੇ ਬਣਾਵਟ ਦੀ ਆਪਾਂ ਗੱਲ ਕਰੀਏ, ਥੋੜਾ ਸਾਈਡ ਚੁੰਨੀ ਦਾ ਫਰਕ ਆ ਤੇ ਚੰਗੀ ਝੋਟੀ ਆ ਵੀ, ਕੱਦ ਕਾਠ ਦਰਮਿਆਨਾ ਜ਼ਰੂਰ ਆ। ਤੇ ਬੰਨ ਦੇ ਬਾਈ, ਬੰਨ ਦੇ।
ਤੇ ਬਾਕੀ ਥਣਾਂ ਦੀ ਬਣਤਰ ਬਹੁਤ ਸੋਹਣੀ ਆ, ਨਿਖੜਵਾਂ ਥਣ ਲੱਗਿਆ ਤੇ ਇਹ ਵੀ ਸੂਈ ਹੋਈ ਹੈ, ਸਾਹਮਣੇ ਬੱਚਾ ਖੜਾ। ਤੇ ਬਿੱਟੂ ਬਾਈ, ਇਹ ਕਹਿ ਕੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਮਹੀਨੇ ਦੀ। ਇਹਨੂੰ ਹੋ ਗਿਆ ਮਹੀਨਾ ਜੀ, ਮਹੀਨੇ ਦੀ ਸੂਈ।
ਮਹੀਨਾ, ਠੀਕ ਆ। ਤੇ ਕਿੰਨਵੇਂ ਸੂਏ ਬਾਈ ਇਹ?
ਇਹ ਤੀਜੇ ਜੀ।
ਤੀਜੇ ਸੂਏ, ਠੀਕ ਆ। ਆ ਬੱਚਾ ਇਹਦਾ?
ਹਾਂਜੀ।
ਠੀਕ ਆ। ਤੇ ਦੁੱਧ ਬਾਈ ਬਿੱਟੂ ਹੁਣ ਕਿੰਨਾ?
ਦੁੱਧ ਇਹ ਥੱਲੇ 12 13 ਤਿਆਰ ਹੈ ਜੀ।
12 13, ਠੀਕ ਆ। ਤੇ ਬਿੱਟੂ ਇਹਦਾ ਰੇਟ ਬਾਈ?
ਇਹਦਾ ਵੀ ਸਵੀ ਹੈ ਜੀ।
ਸਵਾ, ਠੀਕ ਆ। ਮਾਨਤਾਨ ਹੋਊਗਾ?
ਮੌਕੇ ਤੇ ਮਾਨਤਾਨ ਹੋ।
ਠੀਕ ਆ। ਲੈ ਵੀ ਮਿੱਤਰੋ, ਤਿੰਨ ਨਗ ਸੀਗੇ ਬਾਈ ਕੋਲੇ, ਚੰਗੇ ਨੇ। ਪਿੰਡ ਆ ਪਟਾਲ, ਜ਼ਿਲ੍ਹਾ ਸੰਗਰੂਰ, ਹਨਾ?
ਜ਼ਿਲ੍ਹਾ ਸੰਗਰੂਰ ਜੀ, ਢਾਲ ਕਲਾਂ।
ਤੇ ਬਿੱਟੂ ਬਾਈ, ਕਈ ਵਾਰ ਨਾ ਅਗਲਾ ਤਸੱਲੀ ਨਹੀਂ ਕਰਦਾ ਮੰਡੀ ਤੋਂ, ਅਗਲਾ ਕਹਿੰਦਾ ਯਾਰ ਘਰੋਂ ਖਰੀਦ ਲਾਂਗੇ, ਮੰਨ ਲਾ ਦੋ ਟਾਈਮ ਹਨਾ ਤਸੱਲੀ ਕਰਕੇ ਲੈ ਸਕਦਾ।
ਹਾਂ, ਘਰੋਂ ਵੀ ਚੋ ਕੇ ਲੈ ਸਕਦੇ ਜੀ ਆਪਣੇ ਕੋਲੋਂ, ਘਰੇ ਵੀ। ਹਾਂਜੀ ਹਾਂ, ਦੋ ਆਪਣਾ ਨੰਬਰ ਲੈ ਕੇ ਘਰੋਂ ਵੀ ਲਿਆ ਸਕਦੇ।
ਠੀਕ ਆ। ਲੈ ਵੀ ਮਿੱਤਰੋ, ਸੰਪਰਕ ਕਰ ਲਿਓ। ਇੱਕ ਵਾਰੀ ਬਾਈ ਨੰਬਰ ਹੋਰ ਬੋਲ ਜੀ।
98156 ਜੀ 30731।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਭਰਾ ਨੇ ਮੰਨ ਲਓ ਘਰੋਂ ਤਸੱਲੀ ਕਰਕੇ ਤਿੰਨ ਟਾਈਮ ਚੋ ਕੇ ਲੈਣੀਆਂ ਤਾਂ ਤਾਜ਼ੀਆਂ ਸੂਈਆਂ ਮੈਸਾਂ ਦੋ ਤਿੰਨ ਮੰਨ ਲਓ ਮਿਲ ਸਕਦੀ ਹਨਾ।
ਹਾਂਜੀ ਹਾਂ।
ਤੇ ਤਸੱਲੀ ਕਰਕੇ ਤੁਸੀਂ ਪੂਰੀ ਫੇਰ ਖਰੀਦਿਓ, ਤੇ ਕਿਉਂਕਿ ਆਪਾਂ ਜਦੋਂ ਇੰਨੇ ਪੈਸੇ ਲਾਉਣੇ ਹੁੰਦੇ ਆਪਣਾ ਹੱਕ ਬਣਦਾ। ਮੰਡੀ ਦੀ ਗੱਲ ਕਈ ਵਾਰ ਭਰਾ ਵਿਸ਼ਵਾਸ ਨਹੀਂ ਕਰਦੇ।
ਹਾਂਜੀ।
ਲੈ ਵੀ ਦੋਸਤੋ ਨਾ ਇੱਕ ਤੁਹਾਨੂੰ ਤੋਕੜ ਗੱਬਣ ਮੱਝ ਦਿਖਾਉਣੇ ਆ ਤੇ ਮਗਰ ਵੀ ਕੱਟੀ ਆ, ਤੇ ਬਾਕੀ ਬਾਈ ਕਹਿੰਦਾ ਚੈੱਕ ਪਾਸ ਵੀ ਆ ਗੱਬਣ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਵਾਂ। ਥਣਾ ਥੁਣਾ ਸਾ ਜਿਹੜਾ ਚੰਗਾ ਗਾ ਹਨਾ, ਚਾਰੇ ਥਣ ਨਿਖੜਵੇਂ ਆ ਤੇ ਮਗਰ ਵੀ ਕੱਟੀ ਆ, ਦੁੱਧ ਵੀ ਬਾਈ ਕਹਿੰਦਾ ਚੰਗਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਤੋਂ ਪੁੱਛਦੇ ਹਾਂ। ਇੱਕ ਵਾਰ ਨਾ ਤੁਸੀਂ ਦੇਖ ਲਓ ਹਨਾ, ਜਿਵੇਂ ਆਪਾਂ ਅਡਰ ਦੀ ਗੱਲ ਕਰੀਏ ਤਾਂ ਅਡਰ ਬਹੁਤ ਸੋਹਣਾ। ਤੇ ਬਾਕੀ ਆਪਾਂ ਬਾਈ ਤੋਂ ਪਤਾ ਕਰਕੇ ਦਿੰਦੇ ਆ, ਪੁੱਛ ਕੇ ਦਿੰਦੇ ਆ ਕੀ ਗੱਲਬਾਤ ਆ ਹਨਾ ਸਾਰੀ। ਕੀ ਆਪਾਂ ਬਾਈ ਤੋਂ ਪੁੱਛਦੇ ਆ, ਗੱਲਬਾਤ ਕਰਦੇ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸਿਓ ਆਪਣਾ।
ਬੂਟਾ ਜੀ।
ਬੂਟਾ, ਠੀਕ ਆ।
ਹਾਂਜੀ, ਉੱਭਾ ਜੀ,
ਤੇ ਬੂਟੇ ਪਿੰਡ ਕਿਹੜਾ ਬਾਈ? ਉੱਭਾ, ਤੇ ਜ਼ਿਲ੍ਹਾ ਮਾਨਸਾ ਹਨਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਆ। ਤੇ ਬੂਟੇ ਮੋਬਾਈਲ ਨੰਬਰ ਦੱਸੀ ਇੱਕ ਵਾਰੀ ਬਾਈ।
6258 ਬਾਈ 26998।
ਠੀਕ ਆ। ਤੇ ਬੂਟੇ ਕਿੰਨਵੇਂ ਸੂਏ ਬਾਈ ਝੋਟੀ ਇਹ?
ਝੋਟੀ ਬਾਈ ਇਹ ਤੀਜੇ ਸੂਏ ਆ।
ਠੀਕ ਆ, ਤੀਜੇ ਸੂਏ।
ਹਾਂ, ਢਾਈ ਮਹੀਨੇ ਦੀ ਗੱਭਣ ਆ।
ਤੇ ਠੀਕ ਆ, 2.5 ਮਹੀਨੇ ਦੇ ਗੱਭਣ, ਚੱਕਾ ਪਾਸ ਹੈ।
ਹਾਂ, ਚੈੱਕ ਆ। ਹਾਂ, 10 ਕਿਲੋ ਦੁੱਧ ਆ।
ਠੀਕ ਆ, 10 ਕਿਲੋ ਦੁੱਧ ਆ ਇਸ ਟਾਈਮ।
ਹਾਂ,
ਠੀਕ ਆ, ਤੁਰਿਆ। ਤੇ ਬੂਟੇ ਮੰਨ ਲਾ ਦੁੱਧ ਦੀ ਪੂਰੀ ਗਰੰਟੀ ਜਮਾ?
ਗਾਰੰਟੀ ਆ ਬਾਈ, ਗਾਰੰਟੀ ਆ।
ਠੀਕ ਆ, ਚੈੱਕ ਵਾਲਾ ਕਰਾ ਲੇ।
ਚੈੱਕ ਕਰਾ ਕੇ ਬਾਈ ਜਮਾ।
ਠੀਕ ਆ। ਤੇ ਬੂਟੇ ਰੇਟ ਦੀ ਗੱਲ ਆ ਜਾਂਦੀ ਬਈ, ਰੇਟ ਕੀ ਕਰਤਾ?
ਰੇਟ ਤਾਂ ਬਾਈ 75,000 ਕਰਦੇ ਆ।
75,000।
ਹਾਂ
ਤੇ ਹਾਂ ਨਾ ਕਿੰਨੇ ਦੇ ਹੋ ਜੂ?
ਹਾਂ, ਨਾ ਤਾਂ ਬਾਈ ਕਰ ਦਿਆਂਗੇ ਮਾਨਤਾਨ।
ਠੀਕ ਆ, ਮਾਨਤਾਨ ਕਰਕੇ ਤੁਰਾਂਗੇ।
ਹਾਂ,
ਠੀਕ ਆ, ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
6258 26998 ਬਾਈ।
ਠੀਕ ਆ। ਲੈ ਵੀ ਮਿੱਤਰੋ, ਬੂਟੇ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਉੱਭਾ ਤੇ ਜ਼ਿਲ੍ਹਾ ਮਾਨਸਾ। ਤੇ ਚੈੱਕ ਪਾਸ ਆ, ਜੇ ਕਿਸੇ ਭਰਾ ਨੇ ਮੰਨ ਲਾ ਲੈਣੀ ਹਨਾ ਤੋਕੜ ਗੱਭਣ, ਤੇ ਬਾਕੀ ਜਾਇਜ਼ ਰੇਟ ਦੀ ਆ ਤੇ ਚੰਗੀ ਝੋਟੀ ਬਣਨ ਵਾਲੀ, ਤੇ ਮਗਰ ਵੀ ਕੱਟੀ ਆ ਚੰਗੇ ਸੀਮਨ ਦੀ, ਤੇ ਬਾਕੀ ਦੁੱਧ ਵੀ ਹੁਣ 10 ਲੀਟਰ ਤਿਆਰ ਆ। ਥਣਾ ਸਪੇਸ ਬਹੁਤ ਸੋਹਣੀ ਆ। ਤੇ ਕਈ ਵਾਰ ਭਰਾ ਤੋਕੜ ਲੈ ਕੇ ਹਨਾ ਪਾਲਣ ਦੇ ਸ਼ੌਕੀਨ ਹੁੰਦੇ ਤਾਂ ਜ਼ਰੂਰ ਸੰਪਰਕ ਕਰ ਲਿਓ। ਤੁਰਦੀ ਦੇਖ ਸਕਦੇ ਹੋ ਇੱਕ ਵਾਰੀ, ਤੇ ਥਣਾ ਥੁਣਾ ਸਾਰਾ ਬਹੁਤ ਸੋਹਣਾ, ਤੇ ਬਾਕੀ ਸਿੰਗਾਂ ਦੀ ਜਿਹੜੀ ਗੱਲਬਾਤ ਵਧੀਆ ਹਨਾ, ਝੋਟੀ ਪਾਲਣ ਵਾਲੀ ਆ। ਜੇ ਕਿਸੇ ਸਮਝ ਆਉਂਦੀ ਜ਼ਰੂਰ ਸੰਪਰਕ ਕਰ ਲਿਓ। ਪਿੰਡ ਉੱਭਾ ਤੇ ਜ਼ਿਲ੍ਹਾ ਮਾਨਸਾ ਦੋਸਤੋ। ਲਓ ਵੀ ਮਿੱਤਰੋ, ਆਪਣਾ ਇੱਕ ਸਪੈਸ਼ਲ ਆਫਰ ਦਿਖਾਉਣੇ ਆ ਦੋ ਥਣਾਂ ਵਾਲੀ ਝੋਟੀ, ਕਿਉਂਕਿ ਦੇਖਣ ਨੂੰ ਘੱਟ ਮਿਲਦੀਆਂ ਤੇ ਮੰਨੀ ਵੀ ਸੋਭਾ ਜਾਂਦੀ ਹੈ। ਜੇ ਕਈ ਵਾਰ ਕੋਈ ਆਪਣੇ ਆਪ ਬਰੀਡ ਤੇ ਕੰਮ ਕਰਨਾ ਹੁੰਦਾ ਫਾਰਮ ਤੇ, ਉਹ ਦੋ ਥਣਾਂ ਵਾਲੀ ਝੋਟੀ ਨਾਲ ਸੋਭਾ ਮੰਨਦਾ ਵੀ ਚੰਗੀ ਮੰਨਦਾ ਵੀ ਆਪਾਂ ਰੱਖੀਏ ਤਾਂ ਪਸ਼ੂਆਂ ਵਿੱਚ ਬਰਕਤ ਹੋ ਜਾਂਦੀ ਹੈ ਹਨਾ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਦੋ ਥਣਾਂ ਵਾਲੀ ਝੋਟੀ, ਜਵਾਂਦਰੂ ਜਮਾ, ਕੋਈ ਐਵੇਂ ਨਹੀਂ ਹੈਗਾ ਵੀ ਦੋ ਮਰ ਗਏ ਜਾਂ ਆਏਂ ਆ, ਦੋ ਥਣ ਨੇ, ਤਾਜ਼ੀ ਸੂਈ ਹੋਈ ਆ। ਤੇ ਤੋਰ ਕੇ ਦਿਖਾਉਣੇ ਆ ਤੇ ਗਾਹਕ ਵੀ ਸਵੇਰੇ ਲੱਗੇ ਸੀ, ਆਪਾਂ ਰੀਲ ਵੀ ਪਾਈ ਹੋਈ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਇੱਕ ਵਾਰੀ ਤੋਰ ਦੇ ਬਾਈ, ਤੋਰਦੀ ਤੁਹਾਨੂੰ ਕਰਾਉਣਾ ਚੈੱਕ। ਝੋਟੀ ਚੰਗੀ ਆ ਤੇ ਦੁੱਧ ਵੀ ਬਾਈ ਚੰਗਾ ਦੱਸਦਾ। ਤੇ ਬਾਈ ਬਾਕੀ ਬਾਈ ਨਾਲ ਗੱਲ ਕਰੀ, ਬਾਈ ਕਹਿੰਦਾ ਦੁੱਧ ਵੀ ਪੂਰਾ ਗਰੰਟੀ ਵਾਲਾ ਹਨਾ, ਤੇ ਚੰਗੇ ਦੁੱਧ ਦੀ ਮਾਲਕਣਾ, ਝੋਟੀ ਵੀ ਸ਼ੌਕੀਨ ਆ ਚੰਗੀ ਤੇ ਜਮਾਂਦਰੂ ਤੇਲਾ। ਤੇ ਬਾਕੀ ਆਰਡਰ ਆਹ ਦੁੱਲਾ ਕੀ ਦੋ ਥਣ ਨੇ ਜਾਣੀ ਕਿ, ਤੇ ਦੋ ਹੀ ਥਣ ਨੇ ਜਮਾਂਦਰੂ। ਤੇ ਬਾਕੀ ਆਰਡਰ ਐਂ ਲੱਗਦਾ ਜਿਵੇਂ ਮੰਨ ਲਓ 20 ਸੇਰ ਵਾਲੀ ਮੱਝ ਤੁਰਦੀ ਹੁੰਦੀ ਹੈ, ਕਿਉਂ ਖੁੱਲੇ ਆਰਡਰ ਦੀ ਆ, ਥਣ ਜ਼ਰੂਰ ਦੋ ਨੇ। ਤੇ ਬਾਕੀ ਬਾਈ ਤੋਂ ਸਾਰੀ ਗੱਲਬਾਤ ਪੁੱਛਾਂਗੇ, ਡਿਟੇਲ ਵੀ ਲਵਾਂਗੇ। ਤੇ ਤਾਜ਼ੀ ਸੂਈ ਹੋਈ ਹੈ ਹਨਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਕਿਹੜਾ ਪਿੰਡ ਆ ਤੇ ਕੀ ਡਿਟੇਲ ਆ। ਇੱਕ ਵਾਰੀ ਥਣਾਂ ਤੇ ਫੇਰ ਨਿਗਾਹ ਮਾਰ ਲਓ ਹਨਾ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲਿਓ ਬਾਈ, ਨਾਮ ਕੀ ਆ?
ਬਲਵਿੰਦਰ ਸਿੰਘ।
ਕੁਲਵਿੰਦਰ?
ਬਲਵਿੰਦਰ।
ਬਲਵਿੰਦਰ, ਠੀਕ ਆ ਬਾਈ। ਬਲਵਿੰਦਰ, ਪਿੰਡ ਕਿਹੜਾ?
ਨਾਮ ਨਗਰ ਭੱਠਲਾ।
ਨਾਮ ਨਗਰ ਭੱਠਲ, ਜ਼ਿਲ੍ਹਾ ਮਾਨਸਾ।
ਮਾਨਸਾ।
ਮਾਨਸਾ, ਠੀਕ ਆ। ਤੇ ਜ਼ਿਲ੍ਹਾ ਮਾਨਸਾ ਰਹਿ ਜਾਂਦਾ ਬਾਈ ਹੈ?
ਹਾਂਜੀ।
ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਬੋਲੋ ਬਾਈ।
76961।
ਠੀਕ ਆ ਜੀ।
43867।
ਤੇ ਬਲਵਿੰਦਰ ਬਾਈ ਗੱਲ ਕਰੀਏ, ਕਿੰਨਵੇਂ ਸੂਏ ਹੈ ਝੋਟੀ ਆਪਣੀ?
ਤੀਜਾ ਸੂਆ ਜੀ।
ਘਰ ਦੀ ਆ?
ਘਰ ਦੀ ਜੀ।
ਠੀਕ ਆ। ਲੈ ਵੀ ਮਿੱਤਰੋ, ਤੀਜਾ ਸੂਆ, ਘਰ ਦੀ ਝੋਟੀ ਆ। ਜਿਹੜੇ ਭਰਾ ਕਹਿੰਦੇ ਹੁੰਦੇ ਆ ਹਨਾ ਘਰੋਂ ਮਿਲ ਜੇ ਕੋਈ ਚੰਗੀ, ਤੇ ਹੈ ਵੀ ਦੋ ਥਣਾਂ ਵਾਲੀ ਆ ਤੇ ਬਾਕੀ ਪੂਰੀ ਤਸੱਲੀ ਵਾਲੀ ਆ। ਤੇ ਬਲਵਿੰਦਰ ਬਾਈ, ਦੂਜੇ ਸੂਏ ਦੁੱਧ ਦਾ ਕਿੰਨਾ ਰਿਕਾਰਡ ਸੀਗਾ?
16 ਕਿਲੋ।
ਜਮਾ ਪੂਰਾ?
ਪੂਰਾ।
ਠੀਕ ਆ। ਤੇ ਹੁਣ ਫਿਲਹਾਲ ਦੁੱਧ ਕਿੰਨਾ ਕੁ ਤਿਆਰ ਆ?
ਹੁਣ 13 ਕਿਲੋ ਹੁਣ ਤਿਆਰ ਹੈ ਜੀ।
13 ਕਿਲੋ ਤਿਆਰ ਆ। ਕਹਿ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਛੇਵਾਂ ਸੱਤਵਾਂ ਦਿਨ ਹੋ ਗਿਆ ਅੱਜ।
ਠੀਕ ਆ। ਕਈ ਵਾਰ ਕੋਈ ਭਰਾ ਕਹਿੰਦਾ ਵੀ ਤਸੱਲੀ ਅਸੀਂ ਕਰ ਲਈਏ, ਕਰਾ ਦੋ।
17 ਕਿਲੋ ਦੀ ਮਾਲਕਣੀ ਹੈ ਜੀ।
ਠੀਕ ਆ। ਨਹੀਂ ਹੁਣ ਤਸੱਲੀ ਕਰਾ ਦੋ 13 ਕਿਲੋ?
ਆਹ ਕਰਾ ਦਾਂਗੇ ਜੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਯਾਰ 13 ਕਿਲੋ ਹੁਣ ਵੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖਰੀਦ ਸਕਦਾ, ਪਰ 17 ਕਿਲੋ ਦੁੱਧ ਬਾਈ ਕਹਿੰਦਾ ਗਾਰੰਟੀ ਦਿੰਦਾ ਪੂਰੀ, ਘਰ ਦੀ ਮੈਂ ਹੈਗੀ ਤੇ ਤੀਜੇ ਸੂਏ ਆ। ਤੇ ਬਲਵਿੰਦਰ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ 1.25।
1.25, ਮਾਨਤਾਨ ਹੋ ਜੂ?
ਹੋ ਜੂਗਾ।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਹੈਗਾ ਨਾਮਨਗਰ ਭੱਠਲ, ਜ਼ਿਲ੍ਹਾ ਮਾਨਸਾ ਰਹਿ ਜਾਂਦਾ।
ਨਾਮ ਨਗਰ ਭੱਠਲਾ।
ਤੇ ਬਾਕੀ ਸੰਪਰਕ ਤੁਸੀਂ ਕਰਨਾ। ਚੰਗੀ ਝੋਟੀ ਦੋ ਥਣਾਂ ਵਾਲੀ ਆ ਮਿੱਤਰੋ, ਬਹੁਤ ਦੇਖਣ ਨੂੰ ਘੱਟ ਮਿਲਦੀਆਂ ਤੇ ਮਾਨਸਾ ਮੰਡੀ ਦੇ ਉੱਤੇ ਲੈ ਕੇ ਪਹੁੰਚਿਆ ਹੋਇਆ ਸੀਗਾ ਬਾਈ ਅੱਜ। ਤੇ ਗਾਹਕ ਵੀ ਲੱਗਿਆ ਹੋਇਆ ਸੀ, ਝੋਟੀ ਨੇ ਵਿਕ ਵੀ ਜਾਣਾ ਤੇ ਦੁੱਧ ਵੀ ਜਿਹੜਾ ਬਾਈ ਚੰਗਾ ਦੱਸਦਾ ਹਨਾ, 17 ਕਿਲੋ ਜਮਾਂ ਪੂਰਾ ਗਾਰੰਟੀ ਤੇ ਖਰੀਦ ਸਕਦੇ ਹੋ ਤੇ 13 ਲੀਟਰ ਹੁਣ ਵੀ ਜਿਹੜਾ ਤਿਆਰ ਆ ਪੂਰਾ। ਤੇ ਬਾਕੀ ਸੰਪਰਕ ਜ਼ਰੂਰ ਕਰ ਲਿਓ ਬਲਵਿੰਦਰ ਨਾਲ, ਕਈ ਵਾਰ ਦੋ ਥਣਾਂ ਵਾਲੀ ਝੋਟੀ ਖਰੀਦਣੀ ਹੋਵੇ। ਲੈ ਵੀ ਮਿੱਤਰੋ ਨਾ ਆਪਾਂ ਤੁਹਾਨੂੰ ਬਾਈ ਦੀਆਂ ਝੋਟੀਆਂ ਦਿਖਾਉਣੇ ਆ ਤੇ ਬਾਕੀ ਤੋਰ ਕੇ ਦਿਖਾਉਣੇ। ਪਹਿਲਾਂ ਤੋਰੀ ਕਰਾਂ ਇੱਕ ਨੰਬਰ ਵਾਲੀ ਤੋਰ ਦੇ ਪਹਿਲਾਂ, ਤੇ ਬਾਕੀ ਤੋਕੜਾਂ ਨਹੀਂ ਗੀਆਂ ਤੁਰਦੀਆਂ, ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਗੱਲਬਾਤ ਵੀ ਆਪਾਂ ਬਾਈ ਨਾਲ ਕਰਾਵਾਂਗੇ।
ਜੇ ਕਿਸੇ ਭਰਾ ਨੇ ਮੰਨ ਲਓ ਲੈ ਕੇ ਪਾਲਣੀਆਂ ਹੁੰਦੀਆਂ, ਇਧਰ ਨੂੰ ਲੈ ਚੱਲ ਤੇ ਘਰੇ ਲਿਜਾ ਕੇ ਨਾ ਪਾਲ ਸਕਦਾ।
ਬਾਈ ਕੋਈ ਵੀ ਘਾਟ ਨਹੀਂ ਝੋਟੀ ਚ।
ਠੀਕ ਆ, ਹਾਂ ਕੱਦ ਕਾਠ ਵਧੀਆ ਬਾਈ, ਕੱਦ ਕਾਠ ਵਧੀਆ, ਥਣਾ ਸਪੇਸ ਪੂਰੀ ਵਧੀਆ ਤੇ ਪਿੱਠ ਪੁੜੇ ਦੀ ਬਣਾਵਟ ਚੰਗੀ ਆ ਤੇ ਚੰਗੀ ਮੰਨ ਲਓ ਕੱਦ ਵਜਨ ਵਾਲੀ ਝੋਟੀ ਆ। ਮੋੜ ਲਾ ਬਾਈ, ਮੋੜ ਲਾ। ਤੇ ਦੋਨੇ ਝੋਟੀਆਂ ਮੰਨ ਲਾ ਤੋਕੜਾਂ ਨੇਗੀਆਂ ਤੇ ਕਈ ਵਾਰ ਪਾਲਣ ਦੇ ਸ਼ੌਕੀਨ ਹੁੰਦੇ ਆ ਕੋਈ ਹਨਾ ਭਰਾ, ਜਿਵੇਂ ਮੰਨ ਲਾ ਘਰ ਵਿੱਚ, ਤੇ ਉਹ ਲੈ ਕੇ ਨਾ ਪਾਲ ਸਕਦੇ ਹਨਾ। ਬਾਕੀ ਗੱਲਬਾਤ ਵੀ ਬਾਈ ਨਾਲ ਕਰਾਵਾਂਗੇ। ਤੇ ਬਾਕੀ ਦੂਜੇ ਨੰਬਰ ਵਾਲੀ ਕਰਕੇ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਇਹ ਵੀ ਝੋਟੀ ਚੰਗੀ ਆ, ਮੰਨ ਲਾ ਚੋ ਹੈ ਬਾਈ ਕਹਿੰਦਾ ਵੀ ਮੰਨ ਲਾ ਵੀ ਹਾਂ ਘਰੋਂ, ਹਾਂ ਕਈ ਵਾਰ ਤਸੱਲੀ ਕਰਨੀ ਤਾਂ ਘਰੋਂ ਕਰ ਸਕਦਾ, ਪਰ ਅੱਜ ਚੋ ਕੇ ਲਿਆਂਦੀ ਹੈ।
ਇਹਦਾ ਬਾਈ ਘਰੋਂ ਚੋਲਿਆ ਪਿਆ ਅਗਲਾ।
ਕਈ ਵਾਰ ਅਗਲਾ ਕਹਿ ਦੂ ਵੀ ਦੁੱਧ ਇੰਨਾ ਹੈ ਨਹੀਂਗਾ, ਤਸੱਲੀ ਕਰਕੇ ਬਾਈ ਫੇਰ ਖਰੀਦਿਓ ਹਨਾ। ਮੋੜ ਲਾ ਬਾਈ। ਤੇ ਇਹ ਚੱਕ ਪਾਸ ਵੀ ਇਹਦਾ ਹਨਾ, ਤੇ ਬਾਕੀ ਇਹ ਚੱਕ ਪਾਸ ਵੀ ਹੈ ਝੋਟੀ। ਤੇ ਬਾਕੀ ਆਪਾਂ ਪੂਰੀ ਡਿਟੇਲ ਆਪਾਂ ਲੈ ਕੇ ਦਿੰਨੇ ਆ। ਜੇ ਕਈ ਵਾਰ ਦੁੱਧ ਨਹੀਂ ਬੰਦਾ ਯਕੀਨ ਕਰਦਾ ਤਾਂ ਘਰੋਂ ਚੋ ਸਕਦਾ, ਸਾਹਮਣੇ ਬੱਚੇ ਖੜੇ ਨੇ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਨਾ ਬਾਈ ਹੈਪੀ, ਪਿੰਡ ਜਖੇਪਲਾ।
ਪਿੰਡ ਜਖੇਪਲ, ਜ਼ਿਲ੍ਹਾ
ਹਾਂ, ਜਖੇਪਲੀਆ ਵਾਸ ਖਾਸ, ਜ਼ਿਲ੍ਹਾ ਸੰਗਰੂਰ।
ਕਿਹੜਾ ਰਹਿੰਦਾ? ਸੰਗਰੂਰ।
ਹਾਂ।
ਠੀਕ ਆ। ਤੇ ਹੈਪੀ ਬਾਈ ਜਿਹੜੀ ਆਪਾਂ ਇੱਕ ਨੰਬਰ ਤੇ ਝੋਟੀ ਤੋਰ ਕੇ ਦਿਖਾਈ ਆ, ਕਿਵੇਂ ਸੂਏ ਇਹ?
ਹਾਂ ਬਾਈ, ਇਹ ਬਾਈ ਦੂਜੇ ਸੂਏ ਹੈ।
ਦੂਜੇ ਸੂਏ।
ਹਾਂ ਬਾਈ, ਦੁੱਧ ਇਹਦੇ ਥੱਲੇ 8 ਕਿਲੋ ਤਿਆਰ ਆ ਬਾਈ।
ਤੇ ਦੁੱਧ ਹੁਣ ਕਿੰਨਾ ਕੁ ਇਸ ਟਾਈਮ?
ਮੰਡੀ ਤੇ ਕੋਈ ਯਕੀਨ ਕਰੇ ਨਾ ਕਰੇ, 8 ਕਿਲੋ ਮਿਣ ਕੇ ਘਰੋਂ ਲਿਆਵੇ ਅਗਲਾ।
ਠੀਕ ਆ ਵੀ ਸਾਈ ਫੜਾ ਦੇ ਘਰੋਂ, ਮੰਨ ਲਾ ਤਸੱਲੀ ਕਰ ਲੈ।
ਜਮਾ ਬਾਈ, ਜਮਾ ਜਮਾ ਤਸੱਲੀ ਕਰਕੇ ਲਿਆਵੇ।
ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈਪੀ?
ਸੂਈ ਹੋ ਗਈ ਬਾਈ ਇਹ ਬੱਚਾ 3 ਕੁ ਮਹੀਨਿਆਂ ਦੀ ਮੰਨੋ।
3 ਮਹੀਨੇ ਦੇ। ਗੱਭਣ ਤਾਂ ਨਹੀਂ?
ਨਾ, ਗੱਭਣ ਨਹੀਂ ਹੈਗੀ ਬਾਈ।
ਠੀਕ ਆ, ਇਹ ਗੱਭਣ ਹੈ ਨਹੀਂ ਮੰਨ ਲਾ, ਊਂ ਤੋਕੜਾ ਹਨਾ।
ਹਾਂ, ਤੋਕੜ ਹੈ।
ਠੀਕ ਆ, ਇੱਕ ਵਾਰੀ ਨੰਬਰ ਬੋਲ ਹੈਪੀ।
ਨੰਬਰ ਬਾਈ 73475 26030।
ਠੀਕ ਆ।
ਹਾਂ,
ਤੇ ਮੰਨ ਲਾ ਦੁੱਧ ਹੈਗਾ 8 ਕਿਲੋ ਗਾਰੰਟੀ ਦੀ।
ਦੁੱਧ 8 ਕਿਲੋ ਦੀ ਗਾਰੰਟੀ ਆ ਬਾਈ।
ਤੇ ਰੇਟ ਕੀ ਕਰਦਾ ਹੈਪੀ ਦਾ?
ਰੇਟ ਇਹਦਾ ਬਾਈ ਦੇਣ ਲੈਣੀ 65,000 ਹੈ।
65,000। ਮਾਨਤਾਨ ਹੋ ਜੂ ਮਾੜਾ ਮੋਟਾ।
ਮਾਨਤਾਨ ਮਾੜਾ ਮੋਟਾ ਕਰ ਦਿਆਂਗੇ, ਚੱਲ ਤੇਰੀ ਵੀਡੀਓ ਦੇਖ ਕੇ ਆਊ ਕੋਈ।
ਠੀਕ ਆ। ਤੇ ਹੈਪੀ ਆਇਆ ਦੂਜੇ ਨੰਬਰ ਵਾਲੀ ਕੋਲੇ। ਬਾਈ ਜਿਹੜੀ ਇਹ ਝੋਟੀ ਆ ਮੰਨ ਲਾ, ਇਹਦਾ ਮੰਨ ਲਾ ਵੀ ਚੋਲੇ
ਇਹ ਬਾਈ ਮੰਡੀ ਤੇ ਕੋਈ ਯਕੀਨ ਨਹੀਂ ਕਰਦਾ, ਇਹ ਮੁੰਡੇ ਨੇ ਚੋਤੀ 7 ਕਿਲੋ ਦੁੱਧ ਦੀ ਇਹਦੀ ਵੀ ਗਾਰੰਟੀ ਹੈ।
ਚੋਤੀ। ਠੀਕ ਆ, ਵੀ ਇਰਾਦਾ ਹੈ ਨਹੀਂ ਸੀ ਲਿਆਉਣ ਦਾ।
ਇਰਾਦਾ ਹੈ ਨਹੀਂ ਦੀ, ਬਸ ਇਹਦਾ ਗੱਡੀ ਕਰਕੇ ਪਹਿਲਾਂ ਇੱਕ ਹੋਰ ਪਾਉਣੀ ਦੀ, ਉਹ ਬੰਦੇ ਨੇ ਪਾਈ ਨਹੀਂ, ਇਹ ਪਾ ਲਈ।
ਠੀਕ ਆ। ਤੇ 4 ਮਹੀਨੇ ਦੀ।
ਗੱਬਣ ਹੈਗੀ ਬਾਈ 4 ਮਹੀਨਿਆਂ ਦੀ। ਹਾਂ,
ਠੀਕ ਆ। ਤੇ ਹੈਪੀ ਮੰਨ ਲਾ ਕਿਵੇਂ ਸੂਏ ਹੋ ਬਾਈ?
ਇਹ ਬਾਈ ਹੋਊ ਤੀਜੇ।
ਤੀਜੇ ਸੂਏ।
ਹਾਂ,
ਠੀਕ ਆ। ਤੇ ਮੰਨ ਲਾ ਬਾਈ ਇਹਦਾ ਰੇਟ ਕੀ ਕਰਤਾ ਹੈਪੀ?
ਰੇਟ ਇਹਦਾ ਹੀ 65 ਹੈ ਬਾਈ।
65,000। ਚੈੱਕ ਕਰਾ ਕੇ ਫੇਰ ਲੈ ਸਕਦਾ।
ਚੈੱਕ ਪਾਸ ਬਾਈ ਜਮਾ।
ਠੀਕ ਆ। ਦੁੱਧ ਦੀ ਤਸੱਲੀ ਕਰਨੀ ਤਾਂ ਘਰੇ ਦੋ ਟਾਈਮ ਚੋਲੇ।
ਦੁੱਧ ਦੀ ਚਾਹੇ ਘਰੋਂ ਚੋ ਲਵੇ ਅਗਲਾ, ਚਾਰ ਡੰਗ ਚੋ ਲਿਆਵੇ।
ਠੀਕ ਆ। ਲੈ ਵੀ ਮਿੱਤਰੋ, ਪਿੰਡ ਆ ਬਾਈ ਦਾ ਜਖੇਪਲ ਹਨਾ, ਜ਼ਿਲ੍ਹਾ ਸੰਗਰੂਰ ਆ।
ਜਖੇਪਲ, ਹਾਂ, ਖਾਸ ਜਖੇਪਲੀ ਆਵਾਜ਼।
ਜੇ ਦੁੱਧ ਦੀ ਮੰਨ ਲਓ ਨਹੀਂ ਤਸੱਲੀ ਹੁੰਦੀ, ਬਾਈ ਕਹਿੰਦਾ ਘਰੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਲਿਆਵੇ। ਤੇ ਗੱਬਣਾ ਚੈੱਕ ਪਾਸ ਆ, ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਹਾਂ।
ਤੇ ਬਾਕੀ ਹੈਪੀ ਨਾਲ ਤੁਸੀਂ ਸੰਪਰਕ ਕਰ ਲਿਓ। ਆ ਵੀ ਦੋਸਤੋ ਨੇ ਇੱਕ ਆਪਾਂ HF ਬਾਈ ਦੀ ਬੈੜ ਦਿਖਾਉਣਾ ਤੇ ਤਾਜ਼ੀ ਸੂਈ ਆ, ਮਗਰ ਬੱਸਾ ਕਿ ਬੱਸੀ ਬਾਈ? ਬੱਚਾ। ਤੇ ਮਗਰ ਬੱਸਾ ਤੇ HF ਦੀ ਆ। ਤੇ ਬਾਕੀ ਅਡਰ ਦੀ ਬਣਾਵਟ ਬਹੁਤ ਸੋਹਣੀ ਹਨਾ, ਚੰਗੇ ਦੁੱਧ ਵਾਲੀ ਆ। ਤੇ ਹੋ ਵੀ ਮੰਨ ਲਾ ਪਹਿਲਣ ਹੀ ਲੱਗਦੀ ਸ਼ਾਇਦ, ਪਹਿਲਣ ਜਾਂ ਦੂਜੇ ਤੇ ਚੰਗੀ ਹਨਾ ਬਰੀਡ ਵਜੋਂ ਵੀ ਤੇ ਦੁੱਧ ਵਾਲੇ ਪੱਖੋਂ ਵੀ ਜੇ ਆਪਾਂ ਗੱਲ ਕਰੀਏ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਅਡਰ ਦੇ ਉੱਪਰ ਬੇਣ ਚ ਵੀ ਦਿਸ ਰਹੀਆਂ ਨੇ ਦੁੱਧ ਵਾਲੀਆਂ।
ਤੇ ਵੈੜ ਆ ਜਿਹੜੀ ਚੰਗੀ ਆ ਹਨਾ, ਜਿਵੇਂ ਕਹਿੰਦੇ ਹੁੰਦੇ ਚੰਗੀ ਇੱਕ ਵੈੜ ਰੱਖ ਲੈ ਤਾਂ ਦੁੱਧ ਮੁੱਕਦਾ ਨਹੀਂ ਹੈਗਾ। HF ਦੀ ਆ ਤੇ ਵਧੀਆ ਪਿਓਰ ਹੈਗੀ ਤੇ ਮਗਰ ਬੱਚਾ ਬੱਸਾ ਹੈਗਾ। ਤੇ ਬਾਕੀ ਥਣਾ ਬਹੁਤ ਸੋਹਣਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆ ਗੱਲਬਾਤ ਬਾਈ ਨਾਲ, ਤੇ ਜੁੜੇ ਰਹੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਦੇਖ ਕੇ ਸ਼ੇਅਰ ਜਰੂਰ ਕਰ ਦਿਓ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹਾਂ ਬਾਈ ਨਾਮ ਦੱਸਿਓ ਆਪਣਾ।
ਗੁਰਲਾਲ ਸਿੰਘ ਵੀਰੇ।
ਗੁਰਲਾਲ, ਠੀਕ ਆ ਬਾਈ। ਗੁਰਲਾਲ ਪਿੰਡ ਕਿਹੜਾ?
ਸੰਦੋਹਾ ਜੀ।
ਸੰਦੋਹਾ, ਜ਼ਿਲ੍ਹਾ ਬਠਿੰਡਾ ਨਾ।
ਬਠਿੰਡਾ ਜੀ।
ਠੀਕ ਆ। ਗੁਰਲਾਲ ਲੈ ਕੇ ਆਇਆ ਬਾਈ HF ਦੀ ਬਹਿੜ ਸੰਦੋਹੇ ਤੋਂ, ਜ਼ਿਲ੍ਹਾ ਬਠਿੰਡਾ ਮਿੱਤਰੋ। ਤੇ ਬਾਈ ਮੋਬਾਈਲ ਨੰਬਰ ਬੋਲੀ ਇੱਕ ਵਾਰੀ ਜੀ।
98721 97065 ਜੀ।
ਠੀਕ ਆ। ਤੇ ਬਾਈ ਕਿਵੇਂ ਸੂਏ ਪਹਿਲੇ ਕੇ?
ਪਹਿਲਣ ਵੀਰੇ।
ਪਹਿਲਣ। ਲੈ ਮਿੱਤਰੋ ਪਹਿਲਣ ਵਹਿੜ ਆ ਜਿਹੜੀ ਪੂਰੀ ਫੁੱਲ ਤਿਆਰੀ ਚ ਆ, ਤੇ ਜਿਵੇਂ ਕਹਿ ਦਈਏ ਤਾਂ ਦੂਜੇ ਸੂਏ ਦੇ ਨੇ ਹੋਰ ਵੀ ਗਰਮ ਵਾਲੇ ਨੇ ਰੰਗ ਲਾਉਣਾ ਤੇ ਬਹੁਤ ਵਧੀਆ ਬਣ ਜਾਣੀਆਂ। ਤੇ ਗੁਰਲਾਲ ਬਾਈ ਹੁਣ ਸੂਈ ਨੂੰ ਕਿੰਨੇ ਦਿਨ ਹੋ ਗਏ?
ਹੋ ਗਏ 13 ਕੁ ਦਿਨ ਵੀਰੇ।
13 ਦਿਨ, ਠੀਕ ਆ। ਤੇ ਦੁੱਧ ਬਾਈ ਹੁਣ ਤਿਆਰੀ ਦਾ ਕਿੰਨਾ ਕਾ?
16 ਪਲੱਸ ਆ ਵੀਰੇ।
ਠੀਕ ਆ, 16 ਪਲੱਸ ਦੁੱਧ ਹੁਣ ਤਿਆਰ ਆ।
ਹਾਂ ਵੀਰੇ।
ਤੇ ਗੁਰਲਾਲ ਕਿੰਨੀ ਕੁ ਉਮੀਦ ਲੱਗਦੀ ਬਾਈ ਇਹ ਤੋਂ?
ਦੁੱਧ ਦੀ ਵੀਰੇ?
ਹਾਂ,
ਦੁੱਧ ਦੀ ਕੱਢੂ ਵੀਰੇ ਇਹ 17 18 ਤਾਂ ਆਰਾਮ ਨਾਲ ਹੀ ਕੱਢੂਗੀ।
ਠੀਕ ਆ, 20 ਦੇ ਨੇੜੇ ਪਹੁੰਚ ਸਕਦੀ ਆ।
ਹਾਂ ਹਾਂ ਹਾਂ।
ਲੈ ਵੀ ਮਿੱਤਰੋ ਪਹਿਲਣ ਬੱਸੀ ਆ, 20 ਦੇ ਨੇੜੇ ਜਾ ਸਕਦੀ ਹੈ ਜੇ ਕੋਈ ਚੰਗਾ ਭਰਾ ਮਿਹਨਤ ਕਰ ਲੇ। ਤੇ ਆਪਣੀ ਘਰ ਦੀ ਆ ਗੁਰਲਾਲ?
ਹਾਂ ਘਰ ਦੀ ਵੀਰੇ।
ਠੀਕ ਆ। ਤੇ ਬਾਈ ਰੇਟ ਕੀ ਕਰਤਾ ਗੁਰਲਾਲ? ਰੇਟ ਦੀ ਗੱਲ ਹੈ 72,000, ਠੀਕ ਆ।
ਰੇਟ 72,000 ਵੀਰੇ।
ਤੇ ਮਾਨਤਾਨ ਹੋ ਜੂ ਬਾਈ ਗੁਰਲਾਲ?
ਹਾਂ ਮਾਨਤਾਨ ਹੋ ਜੂ ਵੀਰੇ।
ਲੈ ਵੀ ਮਿੱਤਰੋ ਰੇਟ ਕਰਦਾ ਬਾਈ ਗੁਰਲਾਲ 72,000, ਮਾਨਤਾਨ ਹੋ ਜੂ ਕਹਿੰਦਾ ਮੌਕੇ ਤੇ। ਪਿੰਡ ਆ ਬਾਈ ਦਾ ਸੰਦੋਹਾ ਤੇ ਜ਼ਿਲ੍ਹਾ ਬਠਿੰਡਾ। ਤੇ ਬਾਕੀ ਚੰਗੀ ਆ ਬੈੜ, ਤੇ ਜੇ ਕਿਸੇ ਭਰਾ ਦੇ ਮੰਨ ਲਓ ਫਿੱਟ ਆਉਂਦੀ ਆ ਤਾਂ ਸੰਪਰਕ ਜ਼ਰੂਰ ਕਰ ਲਿਓ। ਤਸੱਲੀ ਕਰਾ ਦਾਂਗੇ ਬਾਈ ਦੋ ਟਾਈਮ?
ਕਿਆ ਵੀਰੇ?
ਤਸੱਲੀ ਕਰਾ ਦਾਂਗੇ ਦੋ ਟਾਈਮ?
ਹਾਂ ਹਾਂ ਵੀਰੇ।
ਦੋ ਟਾਈਮ ਤਸੱਲੀ ਕਰਕੇ ਬਾਈ ਕਹਿੰਦਾ ਖਰੀਦ ਵੀ ਫੇਰ ਲਿਓ। ਤੇ ਥਣਾ ਸਾਈਜ਼ ਬਹੁਤ ਸੋਹਣਾ, ਮੁੱਠੀ ਚਵਾਈ ਵਾਲਿਆ, ਤੇ ਸੰਪਰਕ ਜ਼ਰੂਰ ਕਰ ਲਿਓ ਬਾਈ। ਲੈ ਵੀ ਮਿੱਤਰੋ ਨੇ ਇੱਕ ਆਪਾਂ ਨੀਲੀ ਰਾਵੀ ਦੀ ਮੋਹਰਾ ਦੀ ਦਿਖਾਉਣਾ ਮੱਝ, ਤੇ ਬਾਕੀ ਚੰਗੀ ਹੈ ਨਾ, ਥਣ ਲੇਵੇ ਦੀ ਬਿਲਕੁਲ। ਤੇ ਅਡਰ ਦੇ ਉੱਪਰ ਜਿਹੜੀਆਂ ਬੇਣ ਜਿਹਨੇ ਬਹੁਤ ਸੋਹਣੀਆਂ ਨੇ, ਸਿੰਗ ਜ਼ਰੂਰ ਖੁੱਲੇ ਮੋੜ ਦਾ ਬਾਈ। ਤੇ ਮੱਝ ਦੇ ਵਿੱਚ ਕੋਈ ਤਥਾ ਨਹੀਂ ਹੈਗੀ ਹਨਾ, ਜਿਵੇਂ ਆਪਾਂ ਕਰੀਏ ਦੁੱਧ ਵਾਲੀ ਝੋਟੀ ਜਿਵੇਂ। ਬਾਕੀ ਬਰੀਡ ਦੀਆਂ ਮੰਨ ਲਓ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ, ਜਿਹੜੇ ਭਰਾ ਮੰਨ ਲਓ ਦੇਖਦੇ ਆ ਪਤਾ ਲੱਗ ਜਾਂਦਾ ਹਨਾ। ਤੇ ਬਾਕੀ ਸਾਂਭ ਸੰਭਾਲ ਚੰਗੀ ਆ। ਤੇ ਬਾਕੀ ਬਾਈ ਕੋਲੇ ਇੱਕ ਨੀਲੀ ਰਾਵੀ ਦੀ ਵੀ ਆ। ਤੇ ਬਾਕੀ ਬਾਈ ਤੋਂ ਪੂਰੀ ਡਿਟੇਲ ਲੈ ਕੇ ਆਨੇ ਆ ਵੀ ਆਪਣੇ ਬਾਈ ਤੋਂ ਤੋਰ ਦੇ ਮਾੜੀ, ਹਾਂ ਉਹ ਵੀ ਤੋਰ ਦੇ। ਇੱਕ ਨੀਲੀ ਰਾਵੀ ਦੀ ਆ, ਸਿੰਗੀ ਟੋਪੀ ਜ਼ਰੂਰ ਲਈ ਹੋਈ ਆ, ਤੇ ਬਾਕੀ ਤੋਕੜ ਗੱਭਣ ਹਨਾ। ਤੇ ਇਹ ਵੀ ਆਪਾਂ ਪੂਰੀ ਡਿਟੇਲ ਆਪਾਂ ਇਹਦੀ ਵੀ ਲੈ ਕੇ ਦਿੰਨੇ ਆ। ਇੱਕ ਵਾਰ ਤੁਸੀਂ ਤੋਰ ਦੇ ਨੂੰ ਚੈੱਕ ਕਰ ਲਓ। ਥਣਾ ਸਾਈਜ਼ ਇਹਦਾ ਵੀ ਠੀਕ ਆ, ਵਧੀਆ ਸੋਹਣਾ। ਤੇ ਆਰਡਰ ਜਿਹੜੀ ਤੁਹਾਨੂੰ ਵਧੀਆ ਨਾ ਤੋਕੜ ਮੱਝਾਂ ਦੇ ਜਿਵੇਂ ਮੋੜ ਦਾ ਬਾਈ। ਤੇ ਜਿਹੜੇ ਭਰਾ ਕਹਿੰਦੇ ਹੁੰਦੇ ਨੀਲੀ ਰਾਵੀ ਦੇ ਸ਼ੌਕੀਨ ਹੁੰਦੇ ਆ ਤਾਂ ਉਹ ਨੀਲੀ ਰਾਵੀ ਦੇਖ ਸਕਦੇ ਹਨਾ। ਤੇ ਬੰਨ ਦੇ ਬਾਈ ਬਸ।
ਬੱਚਾ ਇਹਦਾ ਸ਼ਾਇਦ ਹੈ ਨਹੀਂਗਾ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣਾ। ਸਾਹਮਣੇ ਤਾਈ ਸੂਈ ਝੋਟੀ ਵੀ ਖੜੀ ਹੈ ਤੇ ਨੀਲੀ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ ਪਹਿਲਾਂ।
ਬਾਈ ਇਹ ਨਾਮ ਤਾਰੀ ਪੰਡਤ ਜੀ, ਪਿੰਡ ਕੋੜਾ ਕਲਾਂ ਜੀ।
ਤਾਰੀ ਪੰਡਤ, ਕੋਲੜਾ ਕਲਾਂ, ਜ਼ਿਲ੍ਹਾ?
ਹਾਂਜੀ ਹਾਂਜੀ, ਜ਼ਿਲ੍ਹਾ ਮਾਨਸਾ ਬਾਈ।
ਮਾਨਸਾ ਹੀ ਭਿੱਖੀ ਵਾਲੇ ਕੋਲ ਜਿਹੜਾ।
ਹਾਂਜੀ ਹਾਂ ਬਾਈ, ਹਾਂ।
ਠੀਕ ਆ। ਤੇ ਤਾਰੀ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਮੰਨ ਲਾ ਕਿੰਨੇ ਸੂਏ ਆ?
ਇਹ ਹੈਗੀ ਆ ਬਾਈ ਤੀਜੇ ਸੂਏ ਝੋਟੀ।
ਤੀਜੇ ਸੂਏ, ਠੀਕ ਆ।
ਹਾਂ, ਇਹਨੂੰ ਹੋ ਗਏ ਹੋਣਗੇ ਬਾਈ 20-22 ਦਿਨ ਸੂਏ ਨੂੰ।
ਤੇ ਹੁਣ ਕਹਿ ਕੇ ਦਿਨ ਹੋ ਗਏ ਬਾਈ ਤਾਰੀ? ਦੁੱਧ ਬਾਈ?
ਦੁੱਧ ਹੈਗਾ 14 ਲੀਟਰ ਤਿਆਰ ਜੀ।
14 ਕਿਲੋ।
ਹਾਂ ਜੀ, 14 ਕਿਲੋ ਤਿਆਰ।
ਠੀਕ ਆ। ਮੋਬਾਈਲ ਨੰਬਰ ਬੋਲ ਬਾਈ ਤਾਰੀ ਇੱਕ ਵਾਰ।
6284295322।
ਠੀਕ ਆ। ਤੇ ਤਾਰੀ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਇਹਦਾ ਕੀ ਕਰਤਾ?
ਰੇਟ ਦਾ 1.15 ਜੀ।
ਠੀਕ ਆ, ਮਾਨਤਾਨ ਹੋ ਜੂ?
ਹਾਂ ਜੀ, ਮਾਨਤਾਨ ਹੋ ਜੂ ਜੀ।
ਠੀਕ ਆ। ਲੈ ਵੀ ਮਿੱਤਰੋ, ਚੰਗੇ ਦੁੱਧ ਵਾਲੀ ਝੋਟੀ ਆ, 14 ਕਿਲੋ ਹੁਣ ਤਿਆਰ ਆ ਹਨਾ?
ਹਾਂਜੀ ਹਾਂਜੀ, ਕਰ ਸਕਦਾ ਜੀ, ਕਰ।
ਦੋ ਟਾਈਮ ਤਸੱਲੀ ਕਰ ਸਕਦਾ? ਲੈ ਵੀ ਤਸੱਲੀ ਕਰਕੇ ਬਾਈ ਤਾਰੀ ਕਹਿੰਦਾ ਫੇਰ ਖਰੀਦ ਲਿਓ। ਤੇ ਤਾਰੀ ਜਿਹੜੀ ਆ ਤੋਕੜ ਮੱਝ ਆ ਬਾਈ ਆਪਣੇ, ਇਹ ਕਿੰਨੇ ਸੂਏ ਆ?
ਇਹ ਹੈਗੀ ਆ ਬਾਈ ਚੌਥੇ ਸੂਏ ਹੁਣ ਸੂਈ ਹੈ ਜੀ।
ਚੌਥੇ ਸੂਈ ਸੂਈ ਹੈ, ਬੱਚਾ ਹੈ ਨਹੀਂ?
ਹਾਂਜੀ, ਬੱਚਾ ਹੈ ਨੀਗਾ ਜੀ।
ਠੀਕ ਆ। ਦੁੱਧ ਬਾਈ ਕਿੰਨਾ ਕਾ?
2.5 ਮਹੀਨੇ ਦੀ ਗੱਭ ਆ ਜੀ ਇਹ।
ਚੈੱਕ ਪਾਸ ਆ?
ਚੈੱਕ ਪਾਸ ਹੈ ਜੀ।
ਠੀਕ ਆ। ਦੁੱਧ 7 ਕਿਲੋ ਦੁੱਧ ਆ ਬਈ ਤੇ ਬੱਚਾ ਹੈ ਨਹੀਂਗਾ ਤੇ 2.5 ਮਹੀਨਿਆਂ ਦੀ ਗੱਭ ਆ, ਚੈੱਕ ਪਾਸ ਆ।
7 ਕਿਲੋ ਦੁੱਧ ਆ ਜੀ। ਹਾਂ ਜੀ, ਗੱਭ ਆ ਜੀ, ਚੈੱਕ ਪਾਸ ਹੈ ਜੀ।
ਤੇ ਇਹਦਾ ਬਾਈ ਤਾਰੀ ਕੀ ਰੇਟ ਕਰਤਾ?
ਇਹਦਾ 60,000 ਜੀ, ਮਾਨਤਾਨ ਹੋ ਜੂਗਾ ਜੀ।
60,000, ਮਾਨਤਾਨ ਹੋ ਜੂ? ਠੀਕ ਆ। ਲੈ ਵੀ ਮਿੱਤਰੋ, ਨੀਲੀ ਰਾਵੀ ਦੇ ਜਿਹੜੇ ਭਰਾ ਸ਼ੌਕੀਨ ਹੁੰਦੇ ਆ ਤਾਂ ਉਹ ਦੋ ਟਾਈਮ ਤਸੱਲੀ ਦੁੱਧ ਦੀ 7 ਕਿਲੋ ਚੋ ਕੇ 2.5 ਮਹੀਨੇ ਦੀ ਗੱਭਣ ਚੈੱਕ ਪਾਸ ਕਰਾ ਕੇ ਤਾਂ ਖਰੀਦ ਸਕਦਾ।
1.15 ਜੀ।
ਚੰਗੀਆਂ ਨੇ ਬਾਈ ਕੋਲੇ ਤੇ ਬਾਕੀ ਸੰਪਰਕ ਤੁਸੀਂ ਕਰ ਲਓ ਭਰਾਵੋ ਦੋ ਟਾਈਮ ਹਨਾ, ਤੇ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ।
ਹੋਰ ਦਾ
ਚੰਗੇ ਬਾਈ ਕੋਲੇ ਜਿਹੜੇ ਜਾਨਵਰ ਨੇ, ਜਿਵੇਂ ਆਪਾਂ ਕਹਦੇ ਆ ਮੱਝ ਵੀ 14 ਕਿਲੋ ਦੁੱਧ ਦੱਸਦੀ ਆ ਹਨਾ, ਤੁਰਦੀ, ਸਿੰਗ ਜ਼ਰੂਰ ਖੁੱਲੇ ਆ, ਤਾਜੀ ਸੂਈ ਹੈ ਤੇ ਆ ਨੀਲੀ ਰਾਵੀ ਵੀ ਜਿਹੜੀ ਚੰਗੀ ਹੈ ਨਾ। ਇਹਦਾ ਬਾਈ 60,000 ਰੇਟ ਕਰਦਾ, ਮੌਕੇ ਤੇ ਕਹਿੰਦਾ ਮਾਨਤਾਨ ਕਰਦੇ ਆ। 2.5 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਹੁਣ ਮੌਜੂਦਾ ਤਿਆਰ ਆ। ਪਿੰਡ ਬਾਈ ਦਾ ਕੋਲੜਾ, ਜ਼ਿਲ੍ਹਾ ਮਾਨਸਾ। ਸੰਪਰਕ ਜ਼ਰੂਰ ਕਰ ਲਿਓ ਤੇ ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਚੈਨਲ ਨੂੰ ਜ਼ਰੂਰ ਆਪਣੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।